ਮੋਟਰਸਾਈਕਲ ਫਸ ਗਿਆ, ਕੱਢ ਲਿਆ ਮੁੰਡੇ ਨੇ। ਡਰਾਈਵਰ ਤਗੜਾ ਸਾਡਾ। ਸਤਲੁਜ ਦਰਿਆ ਤੇ ਆਏ ਆ ਜੀ ਮੋਟਰ ਦੀ ਰਿਪੇਅਰ ਕਰਨ। ਆਜੋ ਦੇਖਦੇ ਆ ਕੀ ਹੁੰਦਾ ਅੱਗੇ। ਬੇੜੀ ਦੇ ਵਿੱਚ ਮੋਟਰਸਾਈਕਲ ਚਾੜਨ ਲੱਗੇ ਆ ਜੀ।
ਭਾਜੀ ਨਾ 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 ਮੋਟਰ ਸਾਡਾ ਇਹ ਲੋਨ ਕਿਉਂ ਆ?
ਨਾ ਕਰਨਾ।
ਇਹ ਗੱਲ ਕਰ ਮੇਰੇ ਨਾਲ।
ਮੋਟਰਸਾਈਕਲ ਮਹੀਂ ਬਚਿਆ ਸਾਡਾ, ਥੱਲੇ ਡਿੱਗ ਚੱਲਾ ਸੀ। ਡਰਾਈਵਰਾ ਧਿਆਨ ਨਾਲ, ਰੱਸਾ ਖਿੱਚ ਕੇ ਬੇੜੀ ਲੈ ਕੇ ਜਾਣੀ ਉਧਰ।
ਤੂੰ ਤੈਨੂੰ ਕਿੰਨਾ ਕੁ ਟੋਟਾ ਚਾਹੀਦਾ? ਚਾਰ ਕਿਲੋ।
ਮੋਟਰ ਹੀ ਡੁੱਬ ਗਈ।
ਹਾਂਜੀ, ਉਹ ਨਹੀਂ, ਮੈਂ ਤਾਂ ਬੜਾ ਯਾਰ ਪਾਣੀ ਬਹੁਤ ਸੀ।
ਓਹੋ, ਪਾਣੀ ਬਹੁਤ ਆਇਆ। ਸਾਡੀਆਂ ਬਹੁਤ ਮੋਟਰਾਂ ਭਾਈ ਡੁੱਬੀਆਂ ਐਤਕੀ ਸਤਲੁਜ ਦਰਿਆ, ਉੱਥੇ ਰਾਵੀ ਦਰਿਆ ਨੇ ਬਹੁਤ ਡੁੱਬੀਆਂ
ਹਾਂਜੀ ਹਾਂਜੀ, ਪਾਣੀ ਬਹੁਤ ਜ਼ਿਆਦਾ ਸੀਗਾ ਤੇ ਭਾਈ ਸਾਡੀਆਂ ਤਾਂ ਫਸਲਾਂ ਵੀ।
ਬਹੁਤ। ਇੱਥੇ ਦਰਿਆ 'ਚ ਹੁਣ ਚਾਰ ਪੰਜ ਵੀਡੀਓ ਬਣਾ ਕੇ ਤੇ ਹੁਣ ਅੱਗੇ ਚੱਲਦੇ ਆਂ, ਮੋਟਰ ਦੀ ਰਿਪੇਅਰ ਕਰਨ ਜਾਂਦੇ ਆਂ। ਤੇ ਮੋਟਰ 'ਚ ਆਪਣੇ 'ਚ ਕਿਸੇ 'ਚ ਖਰਾਬੀ ਆ ਗਈ ਸੀ ਥੋੜ੍ਹੀ ਜਿਹੀ, ਉਹ ਰਿਪੇਅਰ ਕਰਨ ਚੱਲੇ ਆਂ। ਹੁਣ ਮੋਟਰਸਾਈਕਲ ਉਤਾਰਨ ਲੱਗੇ ਆਂ ਜੀ ਬੇੜੀ ਵਿੱਚੋਂ। ਆਪਾਂ ਨਹੀਂ ਰਿਸਕ ਲੈਣਾ ਹੁਣ, ਹੁਣ ਬੇੜੀ ਵਾਲਾ ਭਾਈ ਮੋਟਰਸਾਈਕਲ ਉਤਾਰੂਗਾ ਵਿੱਚੋਂ। ਪਹਿਲਾਂ ਮੋਟਰਸਾਈਕਲ ਆਪਣਾ ਡੁੱਬ ਚੱਲਾ ਸੀ।
ਪੰਜ ਐਚ ਪੀ ਦੀ ਸਮਰਸੀਬਲ ਮੋਟਰ ਲਾਈ ਆ ਜੀ, ਚਾਲੀ ਫੁੱਟ ਤੇ ਲਾਈ, ਪੰਜ ਦਾ ਪੈਪ ਭਰ ਕੇ ਆਉਂਦੇ ਆ ਜੀ। ਕਿੱਦਾਂ ਬਾਪੂ ਜੀ ਮੋਟਰ ਦਾ ਪਾਣੀ?
ਬਹੁਤ ਚੰਗਾ ਜੀ, ਬਹੁਤ ਵਧੀਆ ਜੀ।
ਵਧੀਆ ਪਾਣੀ ਮੋਟਰ ਦਾ ਜੀ।
ਹਾਂਜੀ ਹਾਂਜੀ।
ਪੰਜ ਦਾ ਪੈਪ ਭਰ ਕੇ ਆਉਂਦੇ ਆ ਜੀ। ਪੈਨਲ ਦਿਖਾਉਣੇ ਤੁਹਾਨੂੰ, ਨੌ ਪੈਨਲ ਲੱਗੇ ਆ ਜੀ ਪੰਜ ਸੌ ਪਚਾਸੀ ਵਾਟ ਦੇ।
ਅਜੇ ਵਧਣਾ।
ਲਓ ਜੀ, ਮੋਟਰ ਦੀ ਰਿਪੇਅਰ ਹੋ ਗਈ ਆ। ਕੋਈ ਖਾਸ ਖਰਾਬੀ ਨਹੀਂ ਸੀ ਮੋਟਰ ਦੇ ਵਿੱਚ। ਹੜ੍ਹ ਆਉਣ ਦੇ ਨਾਲ ਜੋ ਪਲੱਗਾਂ ਪਲੱਗਾਂ 'ਚ ਪਾਣੀ ਪੈ ਗਿਆ ਸੀ ਸੋਲਰ ਦਿਆਂ 'ਚ, ਉਹਨਾਂ ਨੂੰ ਕੱਢ ਕੇ ਸਾਫ਼ ਵਗੈਰਾ ਕੀਤਾ ਤੇ ਮੋਟਰ ਆਪਣੀ ਚੱਲ ਗਈ ਆ। ਇੱਥੇ ਪੰਜ ਐਚ ਪੀ ਦਾ ਆਪਾਂ ਹੈਵੀ ਡਿਊਟੀ ਸਟਾਰਟਰ ਲਾਇਆ ਇਕੋਜਨ ਕੰਪਨੀ ਦਾ। ਦਰਿਆ ਦੇ ਕਿਨਾਰੇ ਇੰਨੀ ਸ਼ਾਂਤੀ ਤੇ ਪੰਛੀਆਂ ਦੀ ਆਵਾਜ਼ ਨੇ ਸਾਨੂੰ ਇੱਥੇ ਖਿੱਚ ਕੇ ਰੱਖਤਾ। ਅਸੀਂ ਕੁਝ ਸਮਾਂ ਇੱਥੇ ਬਿਤਾਇਆ, ਵੀਡੀਓਸ ਵਗੈਰਾ ਬਣਾਈਆਂ। ਸ਼ਹਿਰ ਦੀ ਭੀੜ ਭਾੜ ਵਾਲੀ ਜ਼ਿੰਦਗੀ ਨਾਲੋਂ ਇੱਥੇ ਬਹੁਤ ਲੋਕੀ ਸਕੂਨ ਦੇ ਨਾਲ ਇੱਥੇ ਰਹਿ ਰਹੇ ਆ। ਕਿੰਨੀ ਵਧੀਆ ਇਹਨਾਂ ਦੀ ਸਕੂਨ ਵਾਲੀ ਜ਼ਿੰਦਗੀ ਹੈ ਜੀ, ਕੋਈ ਟੈਨਸ਼ਨ ਨਹੀਂ। ਇੱਥੇ ਦੀ ਸ਼ਾਂਤੀ ਤੇ ਸਕੂਨ ਨੂੰ ਦੇਖ ਕੇ ਇੱਦਾਂ ਲੱਗਦਾ ਸੀ ਕਿ ਕੁਝ ਸਮਾਂ ਹੋਰ ਇੱਥੇ ਬਿਤਾ ਦਈਏ, ਪਰ ਸਾਨੂੰ ਵਾਪਸ ਜਾਣਾ ਪੈਣਾ ਸੀ, ਇੱਕ ਹੋਰ ਰਿਪੇਅਰ ਮੋਟਰ ਦੀ ਕਰਨੀ ਸੀ।
ਇਹ ਡਰਾਈਵਰ ਤੋਂ ਦਾ ਮੁੰਡਾ ਬਹੁਤ ਹੈ, ਗੱਡੀ ਗੁੱਡੀ ਬਹੁਤ ਭਜਾਉਂਦਾ, ਛੋਟਾ ਹਾਥੀ ਬਹੁਤ ਚਲਾਉਂਦਾ ਇਹ।
ਚਲੋ ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ, ਮਿਲਦੇ ਹਾਂ ਨੈਕਸਟ ਵਲੌਗ ਵਿੱਚ।